ਮਿੱਤਰੋ, ਆਪਾਂ ਆਏ ਹੋਏ ਆ ਲੋਡ ਕਰਨ ਤੇ ਆਪਣੇ ਮੂਹਰੇ ਇੱਕ ਗੱਡੀ ਆ, ਸਾਹਮਣੇ ਉਹ ਐਚ ਆ। ਬਾਈ ਉਹਨਾਂ ਦੀ ਗੱਡੀ ਆ, ਇੱਧਰ ਖੜੇ ਨੇ। ਤੇ ਬਸ ਹੁਣ ਘੰਟੇ ਤੱਕ ਆਪਣੀ ਗੱਡੀ ਲੱਗਣੀ ਆ, ਦੋ ਗੱਡੀਆਂ ਲੱਗਦੀਆਂ ਨੇ ਅੰਦਰ ਤੇ ਭਰਾਂਗੇ ਵੜੇਵੇਂ। ਆਜੋ ਫਿਰ ਤੁਹਾਨੂੰ ਦਿਖਾਈਏ ਕਰਤੱਬ ਵੜੇਵੇਂ ਵਾਲਾ। ਹੈ ਆ ਵੀ ਲੱਗ ਗਈ ਮਿੱਤਰੋ ਅੱਜ ਗੱਡੀ ਆਪਣੀ ਲੋਡ ਹੋਣ। ਸੀਜ਼ਨ ਦਾ ਦੂਜਾ ਗੇੜਾ ਇਹ ਵੜੇਵਿਆਂ ਦਾ। ਤੇ ਆਹ ਫੈਕਟਰੀ ਆ, ਲੋਡ ਲੱਗ ਗਈ ਕਰਨ ਹੁਣ। ਲੇਬਰ ਬਹੁਤ ਆ ਨਾ, ਮੈਂ ਹੁਣ ਦੱਸ ਦਿੰਦੇ ਆ। ਤੇ ਉਰੇ ਇੱਕ ਆ ਬਹੁਤ ਉੱਡਦਾ ਰੂੰ ਜੀ ਆ, ਦੇਖੋ ਤੁਹਾਨੂੰ ਵਿੱਚ ਦੀਂਹਦੀ ਉੱਡਦੀ ਆ, ਦੇਖੋ ਇੰਨੀ ਉੱਡਦੀ ਆ, ਨੱਕ ਨੂੰ ਚੜ੍ਹਦੀ ਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸਾਰੇ ਪਾਸੇ ਰੂੰ ਹੀ ਰੂੰ ਆ, ਦੇਖ ਲਓ ਜਿਹੜੇ ਰਜਾਈਆਂ 'ਚ ਪੈਂਦੀ ਆ ਸਿਆਲਾਂ 'ਚ। ਹੁਣ ਤੀਆ ਸੀਜ਼ਨ ਆ ਗੱਡੀ ਦਾ ਹਨਾ, ਬੰਦੇ ਨੂੰ ਅੰਦਾਜ਼ਾ ਲੱਗ ਜਾਂਦਾ। ਚਲੋ ਕਿਤੇ ਮਾਲ ਹਲਕਾ ਭਾਰਾ ਵੀ ਹੁੰਦਾ। ਮੈਂ ਇਹਨਾਂ ਨੂੰ ਕਹੀ ਗਿਆ ਵੀ 6-6 ਬੋਰੀਆਂ ਦੀ ਹਾਈਟ ਤੇ 30 ਟਨ ਮਾਲ ਪੂਰਾ ਆ ਜਾਂਦਾ, ਇਹ ਮੰਨਦੇ ਨਹੀਂ ਹੁੰਦੇ। ਚੱਕਤੀ 8-8 ਬੋਰੀਆਂ ਦੀ ਹਾਈਟ, ਹੁਣ 2 ਟਨ ਮਾਲ ਪੂਰਾ ਵਧ ਗਿਆ ਗੱਡੀ 'ਚ। ਹੁਣ ਉਹ ਗੱਡੀ ਇੱਕ ਅੰਦਰ ਮੰਗਾਈ ਆ ਔਰ ਇਹ 'ਚ ਮਾਲ ਪਲਟੀ ਕਰਨਗੇ। ਚਲੋ ਬਾਕੀ ਆਪਾਂ ਨੂੰ ਕਹਿਣਾ ਵੀ ਨਹੀਂ ਚਾਹੀਦਾ, ਮੁੜ ਕੇ ਵਜਨ ਘਟ ਜਾ, ਫਿਰ ਇਹ ਕਹਿੰਦੇ ਨੇ ਲਿਆ ਦੇ ਡਾਲਾ, ਲੇਬਰ ਦੇ ਪੈਸੇ, ਅਸੀਂ ਕਿਵੇਂ ਖਿੱਚੀਏ ਬੋਰੀਆਂ ਉੱਪਰ, ਮੁੜ ਕੇ ਕੋਠੇ ਤੇ ਖਿੱਚਣੀਆਂ ਬਹੁਤ ਔਖੀਆਂ ਨੇ ਹਨਾ। ਤਾਂ ਉਹਦੇ ਕਰਕੇ ਜਿਵੇਂ ਕਰਦੇ ਨੇ ਇਹਨਾਂ ਨੂੰ ਕਰੀ ਜਾਣ ਦੇ ਇਹਨਾਂ ਵੀ ਭਰਾਵਾ, ਪਰ ਪਤਾ ਲੱਗ ਗਿਆ ਸੀ ਵੀ ਲੈਣਗੀਆਂ 30-40 ਬੋਰੀਆਂ। ਚਲੋ ਵਧੀਆ, ਆਪਣਾ ਤਾਂ ਮਾਲ ਹੀ ਘਟੂਗਾ ਉੱਪਰੋਂ, ਹਾਈਟ ਥੋੜ੍ਹੀ ਘਟ ਜੂਗੀ, ਉਹ ਉੱਪਰ ਉੱਪਰ ਵਾਲੀਆਂ ਬੋਰੀਆਂ ਲੈ ਜਾਣਗੀਆਂ। ਉਹਦੇ ਆਹ ਦੇਖ ਲਓ, ਇਹ ਚ ਲਾਉਂਦੇ ਨੇ, ਇਹਦੇ ਵਿੱਚ 40 ਬੋਰੀਆਂ ਲਾਉਣੀਆਂ ਇਹਨਾਂ ਨੇ ਪੂਰੀਆਂ। ਉਹਦੇ ਕਰਦਾ ਚਾਂਬਲਿਆ ਹੋਇਆ, ਲੈ ਧੋਤੀ ਪਾ ਕੇ। ਲਾ ਦੋ, ਲਾ ਦੋ ਮੱਲਾ, ਲਾ ਦੋ। ਆਹ ਗੱਡੀ ਤੇ ਆਪਣੀ ਗੱਡੀ ਦਾ ਕਿੰਨਾ ਫਰਕ ਆ ਨਾ ਬਾਈ। ਇੱਥੇ ਤਾਂ ਕੋਈ ਦੀਂਹਦੇ ਨਹੀਂ ਰੰਗ ਬਰੰਗਾ, ਪਤਾ ਨਹੀਂ ਵਿੱਚ ਤਾਂ ਜਮੇ ਹੀ ਨਹੀਂ ਪਤੰਦਰ ਗੱਡੀ ਗੁੱਡੀ ਦੀ ਕੇਅਰ ਕਰਦੇ, ਊਂ ਦੂਏ ਲੋਟ ਆ ਕੰਮ। ਲਾਓ, ਲਾਓ, ਲਾਓ। ਇਹ ਆ ਗੱਡੀ ਉਹਦੇ ਵਾਲੀ, ਉਹ ਫੀਡ ਜਿਹੇ ਵਾਲੀ ਨਹੀਂ, ਗੰਦ ਜਿਹੇ ਵਾਲੀ, ਮੁਸਕ ਮਾਰਦਾ ਬਾਈ। ਇਹ ਸੂਰ ਲੈ ਕੇ ਆਉਂਦੇ ਨੇ, ਸੂਰ। ਆਹ ਦੇਖ ਲਓ ਕਿੰਨਾ ਲਾਤਾ। ਆਹ ਗੱਡੀ ਅੱਧੀ ਵਾਂਗੂ ਕਰਤੀ। ਕੀ ਬਸ ਜਾਣ ਦੇ, ਇਹ ਤਾਂ ਆਪ ਹੀ ਦਬ ਜਾਣੀ ਨੇ। ਤੇ ਕਾਗਜ਼ ਪੱਤਰ ਤਰਪਾਲ ਪਾਉਣ ਲੱਗੇ ਆ। ਹੁਣ ਗੱਡੀ ਵੀ ਨਹੀਂ ਕੋਈ ਹੈਗੀ ਇੱਥੇ, ਜਿਹੜੀ ਆਊ ਨਾਲ ਦੀ ਨਾਲ ਭਰੂ। ਚਲੋ ਪਾਈਏ ਕਾਗਜ਼ ਕੋਠੇ ਤੇ। 1, 2, 3, 4, 5, 6, 7। ਚਲੋ ਮੋਟਰ ਆਪਣੀ ਤਿਆਰ ਹੈ, ਰੱਸੇ ਤਰਪਾਲਾਂ ਪਾ ਕੇ ਓਕੇ ਆ। ਆਇਓ ਪਿੱਛੋਂ ਦਿਖਾਵਾਂ ਤੁਹਾਨੂੰ ਵੀ। ਠੀਕ ਹੈ, ਆ ਪਿੱਛੇ ਫੱਟੇ ਆਪਾਂ ਜਾਣ ਕੇ ਨੰਗੇ ਰੱਖ ਦਿੰਦੇ ਆ, ਕਿਉਂਕਿ ਇਹ ਜਿਉਂ ਜਿਉਂ ਚੱਲੀ ਜਾਣੇ ਆਪ ਹੀ ਨੀਵੇਂ ਹੋਈ ਜਾਣੇ ਨੇ ਕਾਗਜ਼। ਐਂ ਗੱਡੀ ਸੋਹਣੀ ਲੱਗਦੀ ਉੱਚੀ ਜੀ। ਚਲੋ ਯਾਰ, ਆਹ ਪੌੜੀ ਸਾਂਭਦੀ ਹੁਣ ਇੱਕ ਵਾਰ ਨਹਾਈਏ ਪਹਿਲਾਂ। ਇਹ ਆਪਣੇ ਦੋਸਤ ਆ ਇਧਰ। ਠੀਕ ਆ ਦੋਸਤ, ਇਨਕੀ ਗਾੜੀ ਆ ਬਾਈ, ਇਹ ਆਪਣੇ ਨਾਲ ਭਰਦੀਆਂ ਨੇ ਗੱਡੀਆਂ। ਕਿੱਥੇ ਦੀ ਗੱਡੀ ਆ?
ये भाईजान की गाड़ी मिली है यहाँ पे, जो बहुत फेमस गाड़ी है इंडिया के अंदर।
हाँ।
हम यहाँ पे भरने को आए थे। ये गाड़ी बहुत दिन पहले रील में देखी थी और आती है परमानेंट हमारी रील पे।
हाँ।
अब आज जब नंबर देखा शो करके, मैच नंबर मिला रहे, इनका बहुत फेमस गाड़ी है, फोटो बन जाए ये भैया को आगे।
<laughs> हाँ। ਚਲੋ, ਧੰਨਵਾਦ।
ਰਾਮ ਰਾਮ, ਸਤਿ ਸ੍ਰੀ ਅਕਾਲ।
ਇਹ ਆਪਣੇ ਭਰਾ ਮਿਲੇ ਨੇ ਇੱਥੇ, ਯਾਰ ਮਿੱਤਰ ਆਪਣੇ। ਹੁਣ ਆਪਾਂ ਨਹਾਉਣੇ ਆ ਤੇ ਫਿਰ ਪਾਵਾਂਗੇ ਚਾਲੇ। ਤੇ ਫੋਟੋਆਂ ਕਰਾਉਣ ਲੱਗੇ ਹੋਏ ਨੇ। ਮੈਂ ਵੀ ਪਤਾ ਨਹੀਂ ਕਿਆ ਭੱਜ ਗਿਆ, ਕਹਿੰਦਾ ਯਾਰ ਇਸ ਤਾਂ ਗੱਡੀ ਬਾਈ ਦੇਖੀ ਆ। ਚਲੋ, ਇਹੀ ਖੱਟਿਆ ਆਪਾਂ ਹੁਣ ਤੱਕ। ਤਾਂ ਹੋ ਗਏ 2 ਤੋਂ 3 ਘੰਟੇ, 2 ਘੰਟੇ ਹੋ ਗਏ। ਪਹਿਲਾਂ ਕਹਿੰਦੇ ਅੰਦਰ ਸੀ, ਭਰ ਕੇ ਫਿਰ ਬਾਹਰ ਲਾ ਲਓ। ਹਜੇ ਡਾਕੂਮੈਂਟ ਹਜੇ ਤਾਈਂ ਦਿੱਤੇ। ਜੇ ਤੁਹਾਨੂੰ ਡਾਕੂਮੈਂਟ ਦਿੱਤੇ ਤਾਂ ਤੁਹਾਨੂੰ ਹੈਦਰਾਬਾਦ ਦੇ ਕੋਲੇ ਬਾੜੀ ਹੋਣੀ ਸੀ। ਉਹ ਖੜਿਆ ਮੋਟਰ ਦਾ ਆਪਣੀ ਰੈਡੀ ਟੂ ਗੋ। ਕਾਗਜ਼ ਪਤਾ ਨਹੀਂ ਕੀ ਯਾਰ ਅੰਦਰ ਕਸੀਦਾ ਕੱਢਣ ਲੱਗ ਗਏ ਨੇ, ਸਭ ਤੋਂ ਬਾਹਰ ਆ। ਹੁਣ ਦੁਬਾਰੇ ਪੁੱਛ ਕੇ ਆਉਣਾ ਜਾ ਕੇ। ਉਹ ਬੈਠਾ ਇੱਕ ਪੁਜਾਰੀ ਜੀ, ਉਹ ਮੇਰੇ ਤੋਂ ਕਿਰਪਾਨ ਹੀ ਮੰਗੀ ਜਾਂਦੇ ਨੇ, ਪਤਾ ਹੀ ਪੰਜਾਬੀਆਂ ਦੀ ਗੱਡੀ ਕਿਰਪਾਨ ਹੁੰਦੀ ਆ। ਕਹਿੰਦਾ ਫੋਟੋ ਕਰਾ ਦੇ, ਮੈਂ ਕਿਹਾ ਐ ਨਹੀਂ ਨਿਕਲਦੀ ਉਹ, ਉਹ ਕਿਸੇ ਗੱਲ ਨੂੰ ਨਿਕਲੂਗੀ ਆ। ਕਿਰਪਾਨ ਦਾ ਪਤਾ ਕਰਕੇ ਆਉਣਾ ਯਾਰ। ਵੀ ਦਰਸ਼ਕੋ ਤੇ ਸੱਜਣੋ, ਗੱਡੀ ਆਪਾਂ ਕਰ ਲਈ ਸਟਾਰਟ ਤੇ ਪਾ ਤੇ ਚਾਲੇ। ਚਿੱਟੇ ਬੱਟੇ ਵਾਲਾ ਰੋਡ ਆ, ਰੋਡ ਦਾ ਵਧੀਆ। ਆਪਾਂ ਜਾਣਾ ਹੁਣ ਸਿੱਧਾ ਹੈਦਰਾਬਾਦ। ਇੱਕ ਰੂਟ ਉੱਧਰ ਵੀ ਜਾਂਦਾ ਸ਼ਕਤੀ ਨਗਰ, ਉਹ ਵੀ। ਚਲ ਆਪਾਂ ਉੱਪਰ ਦੀ ਕਾਹਨੂੰ ਜਾਣਾ। ਪੁੱਛਿਆ, ਕਹਿੰਦੇ ਓਕੇ ਰਿਪੋਰਟ ਆ, ਜਾਣ ਦੇ ਬਾਈ ਓਏ। ਚਲੋ ਮੈਂ ਕਿਹਾ ਜਾਣੇ ਦੋ, ਫਿਰ ਦੇਖੀ ਜਾਏਗਾ। ਗੱਡੀ ਤੱਕ ਜਾਂਦੀ ਅੱਗੇ ਆਇਆ ਜਾਂਦਾ ਓਵਰ ਹੈਡ ਤੇ ਫਾਟਕਾਂ ਫੂਟਕਾਂ ਚੱਕਰ ਪੈ ਜਾਂਦਾ ਵੀ ਕੋਈ ਬ੍ਰਿਜ ਬਰੁੱਜ ਨਾ ਜੇ। ਚਲੋ ਵੀ ਮਿੱਤਰਾ ਦੇਖ ਲਓ, ਕਰਨਾਟਕਾ ਦੇ ਹੁਣ ਗਰਮੀ ਹੋ ਰਿਹਾ, ਕੱਛਾ ਪਾਈ ਬੈਠਾ ਨੇ। ਜਦੋਂ ਹੁਣ ਜਿਉਂ ਜਿਉਂ ਅੱਗੇ ਨੂੰ ਜਾਈਏ ਨਾ, ਮਹਾਰਾਸ਼ਟਰ, MP, ਠੰਡ ਨਿਰੀ, ਕੱਪੜੇ ਜਦੀ ਬਦਲੀ ਜਾਣੇ ਨੇ। ਆਪਣੇ ਪਹਿਲਾਂ ਕਰਦੇ ਨੇ ਇਹਦੀ ਖੇਤੀ ਹੈ ਨਾ ਬਲਦਾਂ ਨਾਲ। ਆ ਦੇਖੋ ਇੱਧਰ ਹਜੇ ਵੀ ਬਹੁਤ ਬਲਦਾਂ ਨਾਲ ਹੀ ਖੇਤੀ ਹੁੰਦੀ ਆ। ਆ ਦੇਖੋ ਕਿੱਡੇ ਕਿੱਡੀਆਂ ਜੋੜੀਆਂ ਨੇ ਤਕੜੇ ਬਲਦ। ਟਰੈਕਟਰ ਟਰੂਕਟਰ ਘੱਟ ਹੀ ਆ, ਹਜੇ ਵੀ ਹੈਗੇ ਨੇ, ਪਰ ਐਂ ਜ਼ਿਆਦਾਤਰ ਬਲਦਾਂ ਨਾਲ ਹੀ ਖੇਤੀ ਹੁੰਦੀ ਆ। ਖੇਤ ਦੇਖ ਲਓ, ਸਾਰਾ ਨਰਮਾ ਵੱਧ ਆ ਉਰੇ। ਆਲੇ ਦੁਆਲੇ ਦੇਖੋ ਨਰਮਾ ਉੱਧਰ ਹੈ ਨਾ, ਜ਼ਿਆਦਾਤਰ ਨਰਮਾ ਹੀ ਆ, ਨਰਮੇ ਦਾ ਸੀਜ਼ਨ ਚੱਲ ਰਿਹਾ ਹੁਣ। ਆਹ ਦੇਖੋ ਟਰੈਕਟਰ ਇਹਨਾਂ ਦੇ ਹਾਰ ਸ਼ਿੰਗਾਰ, ਇਹ ਕਿਤੇ ਘੱਟ ਨੇ, ਇਹ ਵੀ ਪੂਰਾ ਹਾਰ ਸ਼ਿੰਗਾਰ ਰੱਖਦੇ ਨੇ, ਪਰ ਇਹਨਾਂ ਦਾ ਖਾਲੀ ਹੋਰ ਹਿਸਾਬ ਆ, ਆਪਣਾ ਹੋਰ ਹੈ। ਆਪਾਂ ਤੇਲੰਗਾਨਾ ਚ ਆ ਗਏ ਤੇ ਗੱਡੀ ਸਾਹਮਣੇ ਖੜੀ ਆ। ਇੱਥੇ ਆਪਾਂ ਲਿਆ ਚਿਕਨ, ਬਾਹਲਾ ਘੈਂਟ ਬਣਾਉਂਦੇ ਨੇ ਇਹ। ਤੇ ਆ ਕੋਲਿਆਂ ਤੇ ਪਕਾ ਕੇ ਜੇ, ਉਹ ਜਿਵੇਂ ਆਪਾਂ ਕਰਦੇ ਹੁੰਦੇ ਆ, ਤੁਹਾਨੂੰ ਪਤਾ ਮੋਟਰਾਂ ਮੋਟਰਾਂ ਤੇ। ਆਪਣਾ ਬੱਤਾ ਟੁੱਟ ਗਿਆ ਮਿੱਤਰੋ, ਉਹ ਦੇਖੋ। ਇੱਕ ਤਾਂ ਉੱਪਰ ਵਜਨ ਰੱਖਤਾ, ਇੱਕ ਮੈਂ ਬੈਲਟ ਨਾਲ ਵੱਧ ਕੱਸਤਾ, ਗੜਾਕਾ ਮਾਰ ਗਿਆ। ਚਲੋ ਕੋਈ ਨਾ, ਚੱਲਦਾ ਹੀ ਰਹਿਣਾ ਢੱਠੇ ਝੋਟਿਆਂ ਨਾਲ। ਇਹ ਰੋਡਾਂ ਦੇ ਉੱਪਰ ਸੱਤ ਸੱਤ ਗੱਟਿਆਂ ਦੀ ਹਾਈਟ ਬੜੇਵੇਂ ਲਿਆਉਣੇ ਸੌਖੇ ਨੇ, ਦਰਖਤ ਲੱਗਣੇ ਨੀਵੇਂ ਨੇ।
ਇਹੋ ਜਿਹੇ ਰੋਡਾਂ ਨਾਲ ਵੀ ਬਹਿ ਜਾਂਦਾ, ਗਾਹ ਪੈ ਜਾਂਦਾ ਜਦੋਂ ਬੜੇ ਬੜੂਮੇ ਲੋਡ ਹੁੰਦਾ। ਹੁਣ ਦੇਖੋ, ਉਧਰੋਂ ਉਹਨੇ ਲਾਈਟਾਂ ਮਾਰਦੀ, ਇੱਧਰੋਂ ਦਰਖਤ ਉੱਪਰ ਨੂੰ, ਕਿੱਧਰ ਨੂੰ ਕਰਾਂ ਦੱਸ। ਲੈ, ਇਹਦੀ ਘਾਟ ਦੀ ਹੁਣ ਇੱਥੇ ਬ੍ਰੇਕਾਂ ਕੱਢ ਦੂ ਬਸ। ਕਾਹਦਾ ਯਾਰ ਬੰਦੇ ਵੀ ਦੱਸ। ਲੈ, ਇੰਡੀਕੇਟਰ ਕਿੱਧਰ ਲਾਈ ਜਾਂਦਾ, ਕਹਿੰਦਾ ਕਿੱਧਰ ਨੂੰ ਆ। ਪਿਛਲੇ 1.5-2 ਘੰਟੇ ਦੇ ਇਹੋ ਜਿਹੇ ਰੋਡਾਂ ਦੀ ਫਿਰ ਰਹੇ ਆ, ਤਾਂ ਇਹ ਸਾਫ਼ ਆ, ਜਮਾ ਪਿੱਛੇ ਟੁੱਟਿਆ ਹੋਇਆ। ਹਜੇ ਅੱਗੇ ਪਤਾ ਨਹੀਂ ਕਿੰਨਾ ਕੁ ਆਉਣਾ ਇਹੋ ਜਿਹਾ ਹੋਰ। ਕਰਨਾਟਕਾ ਦੇ ਪਿੰਡਾਂ ਵਾਲਾ ਰੋਡ ਆ ਇਹ। ਸਿੰਗਲ ਰੋਡਾਂ ਤੋਂ ਹੁੰਦੇ ਹੋਏ, ਫਿਰ ਵੀ ਸਿੰਗਲ ਰੋਡ ਹੀ ਆ ਵੈਸੇ, ਪਰ ਇਹ ਮੇਨ ਰੋਡ ਆ ਜਾਂਦਾ ਰਾਇਚੂਰ ਤੇ ਸ਼ਕਤੀ ਨਗਰ ਵਾਲਾ। ਤੇ ਆ ਜਿਵੇਂ ਹੁਣ ਜਾਂਦੀ ਹੈ ਆਂਟੀ, ਇਹਨੂੰ ਜਮਾਂ ਨਹੀਂ ਪਤਾ ਲੱਗ ਰਿਹਾ ਗੱਡੀ ਆ ਰਹੀ ਹੈ ਮਗਰ, ਆਪਦੇ ਹੀ ਉਹਦੇ ਵਿੱਚ ਆ ਰਹੀ ਆ। ਦੇਖੋ, ਆ ਆ ਗਿਆ ਸ਼ਕਤੀ ਨਗਰ ਵਾਲਾ ਰੋਡ, ਸਿੱਧਾ ਸ਼ਕਤੀ ਨਗਰ ਰਾਇਚੂਰ। ਇਹ ਆ ਜਾਓ ਵੀ ਮਿੱਤਰੋ, ਆ ਗਏ ਵੀ, ਆ ਗਏ, ਆ ਗਏ ਵੀ, ਆ ਗਏ। ਹੈਗਾ ਰੋਡ ਸਿੰਗਲ ਆ ਇਹ, ਪਰ ਉਰੇ ਥੋੜਾ ਡਬਲ ਆ, ਜਾਣੀ 2 ਕਿਲੋਮੀਟਰ, ਬਾਕੀ ਸਾਰਾ ਸਿੰਗਲ ਆ। ਚਲੋ ਰੋਡ ਵਧੀਆ, ਜਾਣੀ ਐ ਹੋ ਗਿਆ ਵੀ ਪਿੱਛੋਂ ਟੈਨਸ਼ਨ ਫਰੀ ਵਾਲੇ ਰੋਡ ਤੋਂ ਆ ਗਏ ਆਪਾਂ। ਉੱਥੇ ਕਈ ਵਾਰ ਐ ਹੁੰਦਾ ਨਾ ਬਾਈ, ਦਰਖਤ ਰੁਖਤਾਂ ਚੱਕਰ ਪੈਂਦਾ, ਹੋਰ ਕੁਝ। ਚਲੋ ਵੀ, ਗੋ ਵੈਟ ਗੌਨ। ਮਾਰਕੀਟ ਲੱਗੀ ਹੋਈ ਆ ਪਲਾਸਟਿਕ ਸਭ ਨੂੰ। ਉਹ ਦੇਖੀ ਚਾਚਾ, ਉਹ ਕੀ ਹਾਲ ਏ? ਪੱਥਰਾਂ ਤੇ ਪੱਥਰ ਰੱਖਿਆ ਹੋਇਆ ਹੈ, ਕਿੰਨੇ ਚਿਣ ਕੇ ਬਣਾਏ ਹੋਏ ਆ ਨਾ, ਜਿਵੇਂ ਪੱਥਰ ਤੇ ਪੱਥਰ ਧਰਿਆ ਹੋਇਆ। इसको बोलते हैं पत्थरों वाले पहाड़। ਕਰਨਾਟਕਾ, ਆਂਧਰਾ ਕਰਨਾਟਕ ਪਹਿਲੇ ਨੰਬਰ ਤੇ ਆ ਬੂਟੇ ਹਰਿਆਵਲ 'ਚ। ਤੇ ਆਹ ਦੇਖੋ, ਦੋਨੀ ਸਾਈਡ, ਉੱਧਰ ਵੀ ਇੱਧਰ ਵੀ, ਪਿੱਛੇ ਵੀ, ਪਿੱਛੇ ਵੀਡੀਓ ਨਹੀਂ ਬਣਾਈ ਜਾਂ ਸ਼ਹਿਰ 'ਚ ਅਸੀਂ ਸਾਰੇ ਕਿਤੇ ਇਹਨਾਂ ਨੇ ਬੂਟਿਆਂ ਨੂੰ ਤਾਂ ਪਤੰਦਰ ਇੰਨਾ ਪ੍ਰੈਫਰ ਕਰਦੇ ਨੇ ਵੀ ਬਸ ਬੂਟੇ ਤਾਂ ਜ਼ਰੂਰੀ। ਆਹ ਦੇਖੋ, ਦੋਨਾਂ ਸਾਈਡਾਂ ਤੇ ਪਾਮ ਜਿਹੇ ਲਾਏ ਹੋਏ ਨੇ। ਇਹ ਗੱਲ ਹੁੰਦਾ ਇੱਕ ਨੰਬਰ ਆ ਬਾਈ ਕਰਨਾਟਕਾ। ਇਹ ਗੱਲ ਆਪਣੇ ਵਾਲੇ ਵੀ ਐਂ ਕਰਦੇ ਨਾ, ਬਹੁਤ ਵਧੀਆ ਗੱਲ ਆ। ਬੂਟੇ ਤਾਂ ਬਸ ਮੈਂ ਕਹਿੰਦਾ ਜਿੱਥੇ ਥੋੜੀ ਜਗ੍ਹਾ ਮਿਲੂ ਉੱਥੇ ਬੂਟਾ ਲਾ ਦੇਣੇ ਜਦੀ। ਇਹੀ ਗੱਲਾਂ ਕਰਕੇ ਆਉਣੇ ਆ ਸਾਊਥ, ਕੋਈ ਨਹੀਂ ਸਾਊਥ ਦੇ ਪੱਟੇ ਹੋਏ। ਉਹ ਸਾਹਮਣੇ ਆ ਗਿਆ ਬੰਗਲੌਰ ਵਾਲਾ ਰੋਡ ਆਪਣਾ, ਸਾਧ ਨਗਰ ਟੋਲ ਤੋਂ ਇੱਥੋਂ ਆਪਾਂ ਸਿੱਧਾ ਲੰਘ ਜਾਂਦੇ ਹੁੰਦੇ ਆ। ਤੇ ਹੈਦਰਾਬਾਦ ਆਪਣਾ 80 ਕਿਲੋਮੀਟਰ ਰਹਿ ਗਿਆ ਉਰੋਂ। ਲੈ ਲਿਆ ਕੰਮ ਬਸ। ਆਹ ਦੇਖੋ, ਆ ਗਏ ਯਾਰ ਹੁਣੀ। ਮੈਂ ਇੱਥੇ ਦਾ ਫਿਰ ਸਾਰਾ ਸਿਕਸ ਲੇਨ ਹੀ ਆ ਧੁਰ ਤੋਂ ਧੁਰ। ਓਕੇ ਆਨ ਦੀ ਰਿਪੋਰਟ। ਕੜਾੜ 218 ਮਿੱਤਰੋ, ਕੜਾੜ ਵੀ ਆਪਾਂ ਗੱਡੀ ਖਾਲੀ ਕਰਕੇ ਆਏ ਇੱਕ ਵਾਰ। चलो, अच्छी बात है, अब गाड़ी निकालो तो बढ़िया बात है। कैमरा छोड़ दो, कैमरा छोड़ दो। ਇਸ ਟਾਈਮ ਆ ਸ਼ਾਦ ਨਗਰ ਟੋਲ ਤੇ, ਸ਼ਾਦ ਨਗਰ ਟੋਲ, ਕੋਈ ਸਾਧ ਨਗਰ ਵੀ ਕਹਿੰਦਾ, ਸ਼ਾਦ ਨਗਰ ਟੋਲ ਤੇ ਆ। ਤੇ ਉਰੇ ਆਪਾਂ ਸ਼ੀਸ਼ੇ ਜਿਹੇ ਸਾਫ਼ ਕੀਤੇ ਨੇ ਹੁਣ ਗੱਡੀ ਦੇ, ਕਿਉਂਕਿ ਉੱਥੋਂ ਚੱਲ ਕੇ ਉਰੇ ਹੀ ਖੜੇ ਆ। ਇੱਕ ਵਾਰ ਡੀਜ਼ਲ ਪਵਾਇਆ ਰਸਤੇ 'ਚ। ਤੇ ਆ ਖੜਾ ਮਿੱਤਰਾਂ ਦਾ ਟਰੱਕ।
ਟਾਇਰ ਟੂਰ ਸਾਰਾ ਕੁਝ ਓਕੇ ਆ, ਦੇਖ ਲੈ। ਹੁਣ ਥੋੜੀ ਜਿਹੀ ਪੀਵਾਂਗੇ ਚਾਹ ਬਸ, ਫੇਰ ਕੀ, ਫੇਰ ਚੜਾਂਗੇ ਰਿੰਗ ਰੋਡ ਹੈਦਰਾਬਾਦ ਵਾਲਾ। ਉਹ ਦੇਖ ਟੂਲ ਸਾਹਮਣੇ, ਜਾਮ ਲੱਗਦਾ ਟੂਲ ਤੇ ਪੂਰਾ। ਚਲੋ ਮਿੱਤਰੋ, ਆ ਜਾਓ ਫਿਰ ਚਾਹ ਚੂਹ ਪੀ ਕੇ ਹੈਦਰਾਬਾਦ ਰਿੰਗ ਰੋਡ ਤੇ ਮਿਲਾਂਗੇ। ਕਹਿੰਦਾ ਇੰਨੀ ਹਾਈਟ ਆ, ਕਹਿੰਦਾ ਲੰਘ ਜੂਗੀ ਉੱਪਰ ਉਹ ਆ ਨਾ ਆਹ, ਕਹਿੰਦਾ। ਮੈਂ ਕਿਹਾ ਮੂਹਰੇ ਬੰਦਾ ਭੇਜਿਆ ਹੁਣ, ਮੈਂ ਕਿਹਾ ਦੇਖ ਯਾਰ ਆਰਾਮ ਨਾਲ ਲੰਘੂਗੀ ਯਾਰ, ਆਹ ਇੰਨੀ ਹਾਈਟ ਕਿੰਨੀ ਕੁ ਹੈ, ਸੱਤ ਸੱਤ ਬੋਰੀਆਂ ਦਾ ਹਾਈਟ ਹੈ, ਕਿਹੜੀ ਹਾਈਟ ਹੈ ਇਹ? ਆ ਜਾ ਫਿਰ, ਕੋਈ ਚੱਕਰ ਨਹੀਂ। ਡਰ ਜਾਂਦੇ ਨੇ ਫੇਰ ਵੀ ਇਹ। ਦਾ ਇੰਨੀ ਹਾਈਟ ਦੱਸ। ਹੈਂ? ਮੈਂ ਵੀ ਤਾਂ ਕਿਹਾ, ਮੈਂ ਕਿਹਾ ਐਤਕੀ ਉੱਚੀ, ਮੈਂ ਤੀਜਾ ਸੀਜ਼ਨ ਆ ਸਾਲਾ, ਇੱਥੋਂ ਇਹੀ ਉਰੀ ਕੱਢ ਕੇ ਲੈ ਕੇ ਜਾਂਦੇ ਰਹੇ ਆ। ਇਹ ਤਾਂ ਪਹਿਲੀ ਵਾਰ ਸੁਣਿਆ ਵੀ ਆਹ ਕੀ ਚੀਜ਼। ਕਹਿੰਦਾ ਦੁਨੀਆ, ਕਹਿੰਦਾ ਮੈਂ ਇੱਧਰ ਭੇਜਤੀ ਇੱਕ ਨੰਬਰ ਤੇ। ਉਹ ਮੈਂ ਕਿਹਾ ਇਹ ਤਾਂ ਯਾਰ ਕਿੰਨੇ ਸੀਜ਼ਨ ਹੋ ਗਏ ਕੱਢ ਕੇ ਜਾਂਦੇ ਨੇ, ਪਹਿਲੀ ਵਾਰ ਸੁਣਿਆ ਐਤਕੀ। ਚੱਲ ਕਈ ਵਾਰ ਅਗਲੇ ਨੂੰ ਵੀ ਡਿਊਟੀ ਹੁੰਦੀ ਆ। ਹਾਂ ਕਰੋ, ਰਿੰਗ ਰੋਡ ਦਾ ਆਪਾਂ ਕਟਾ ਲਿਆ ਟੂਲ ਤੇ ਆਪਾਂ ਲੱਗਿਆ ਹੁਣ ਰਿੰਗ ਰੋਡ ਚੜ੍ਹਨ। ਲਓ, ਆਪਾਂ 16 ਨੰਬਰ ਤੋਂ ਚੜ੍ਹ ਕੇ ਤੇ 6 ਨੰਬਰ ਤੇ ਉਤਰਨਾ ਹੁਣ ਆਪਾਂ ਸਿੱਧਾ ਨਾਗਪੁਰ। ਦਿਖਾਉਣੇ ਆ ਤੁਹਾਨੂੰ ਰਿੰਗ ਰੋਡ ਹੈਦਰਾਬਾਦ ਦਾ। ਇਹ ਹੈ ਹੈਦਰਾਬਾਦ ਦਾ ਰਿੰਗ ਰੋਡ। 1, 2, 3, 4, 8 ਲਾਈਨ ਨਹੀਂ, 1, 2, 3, 4, 10 ਲਾਈਨ ਆ। 1, 2, 3, 4, 5, 10 ਲਾਈਨ ਵਾਲਾ ਰੋਡ ਆ ਇਹ। ਉੱਧਰ ਵੀ ਪੰਜ, ਇੱਧਰ ਵੀ ਪੰਜ। ਘੈਂਟ ਗੱਲਬਾਤ ਆ ਬਾਈ, ਇੰਨਾ ਸੋਹਣਾ ਬਣਿਆ ਹੈ ਨਾ, ਓਏ ਹੋਏ, ਗੱਲਾਂ ਹੀ ਛੱਡ ਦੋ। ਆ ਦੇਖੋ, ਇੱਕ ਵੀ ਲਿਫਾਫਾ ਨਾ ਤੁਹਾਨੂੰ ਮਿਲ ਗਿਆ ਇੱਥੇ। ਆ ਦੇਖੋ ਜਿਹੜੇ ਗੱਡੀਆਂ ਪਾਰਕ ਕਰੀ ਫਿਰਦੇ ਨੇ, ਆ ਫਿਰਦੀ ਆ ਪੁਲਿਸ, ਉਹ ਦੇਖੋ ਉਰੇ ਪਾਰਕ ਨਹੀਂ ਲਾਉਣ ਦਿੰਦੇ ਗੱਡੀਆਂ। ਲੋਕ ਵੀ ਯਾਰ ਕਮਲੇ ਨੇ ਵੀ ਦੱਸ, ਐਡਾ ਰੋਡ ਆ, ਤੁਸੀਂ ਚੱਲੀ ਜਾਓ, ਪਿੱਛੇ ਖੜ ਕੇ ਆਓ ਆਪਦਾ। ਕਿਉਂ ਲੱਗਦਾ ਨਾ ਫਿਰ ਬਾਹਰਲਾ ਮੁਲਕ ਹੈ ਮਿੱਤਰੋ। ਇਹ ਆ ਹੈਦਰਾਬਾਦ, ਬਾਹਲਾ ਚੱਕਵਾਂ ਕੰਮ ਆ। ਉਹ ਦੇਖੋ ਸਾਹਮਣੇ ਬਿਲਡਿੰਗ ਆ। ਇੱਕ ਨੇੜੇ ਜਾ ਕੇ ਬਣਾਉਣਾ ਵੀਡੀਓ, ਤੁਹਾਨੂੰ ਦਿਖਾਉਣੇ ਆ ਸਿਰਾ ਗੱਲਬਾਤ। ਉਹ ਵੀ ਮਿੱਤਰੋ, ਰਿੰਗ ਰੋਡ ਤੋਂ ਆਉਣ ਤੋਂ ਬਾਅਦ ਆਪਾਂ ਉਤਰ ਗਏ ਨਾਗਪੁਰ ਵਾਲੇ ਰੋਡ ਤੇ 6 ਨੰਬਰ ਤੋਂ। ਲਓ, ਆਹ ਚੈੱਕ ਕਰੋ, ਜੰਪ ਆ ਗਏ। ਇਹ ਕਦੋਂ ਬਣਾਤੇ ਉਰੇ? ਤੇ ਆਹਾ, ਵੱਲਾ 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 ਵੱਲਾ, ਪਹਿਲਾਂ ਹੁੰਦੇ ਨਹੀਂ ਸੀ। ਚਲੋ ਕੋਈ ਨਾ। 6 ਨੰਬਰ ਤੇ ਉਤਰ ਗਏ ਮਿੜਚਲਾ, ਮਿੜਚਲ ਤੋਂ ਸਿੱਧਾ ਨਾਗਪੁਰ। ਦਰਖਤ ਦੇਖ ਲਓ, ਇਹਨਾਂ ਦੀ ਕਟਿੰਗ ਵਗੈਰਾ ਸਾਰਾ ਕੁਝ ਮੌਕੇ ਤੇ ਹੁੰਦਾ, ਐ ਨਹੀਂ ਹੈਗਾ ਮਾੜੀ ਮੋਟੀ ਗੱਲਬਾਤ ਨਹੀਂ ਹੈਗੀ ਵੀ ਊਈਂ ਮਾੜਾ ਜਿਹਾ ਕਰਕੇ ਛੱਡ ਦਿੰਦੇ ਨੇ।
ਸਾਹਮਣੇ ਟੂਲ ਆ ਜਾਊਗਾ ਹੁਣ। ਆਹ ਰਿੰਗ ਰੋਡ ਉੱਪਰ ਲੰਘਦਾ, ਆਪਾਂ ਇਹ ਥੱਲੇ ਦੀ ਹੋ ਗਿਆ ਹੁਣ। ਉੱਥੋਂ ਆਪਾਂ ਟੂਲ ਕਟਾ ਕੇ ਚੜ੍ਹੇ ਸੀ ਉੱਪਰ ਹਨਾ, ਮੰਨ ਲਓ ਵੀ ਟੂਲ ਨਹੀਂ, ਉੱਥੇ ਟਾਈਮ ਨੋਟ ਹੋ ਜਾਂਦਾ ਤੇ ਉਰੇ ਆ ਕੇ ਫਿਰ ਇਹ ਕੱਟਦੇ ਨੇ ਟਾਈਮ ਦੇ ਹਿਸਾਬ ਨਾਲ, ਕਿਲੋਮੀਟਰ ਵੀ ਕਿੰਨਾ ਟਾਈਮ ਆਪਾਂ ਟੂਲ ਉੱਤੇ ਰਹੇ ਆ ਹਨਾ, ਉਹ ਹਿਸਾਬ ਨਾਲ ਕੱਟਦੇ ਨੇ ਇੱਥੇ। ਤੇ ਆਹ ਲਓ ਕੱਟੋ, ਕਟਾ ਕੇ ਆਪਾਂ ਆ ਗਏ ਆਪਣੇ ਮਿਰਚ ਵਾਲੇ ਰੋਡ ਤੇ। ਆ ਜਾਓ ਫਿਰ ਕਿਤੇ ਚਾਹ ਚੂਹ ਪੀਣਾ, ਟਾਇਰ ਟੂਰ ਦੇਖਾਂਗੇ, ਨਾਲੇ ਮਿਲਦੇ ਆ ਤੁਹਾਨੂੰ। ਆ ਗਏ ਸੀ ਰਾਤ ਬੱਤਕਾਂ ਵਾਲੇ ਹੋਟਲ ਤੇ। ਰਾਤ 1 ਕੁ ਵਜੇ ਆ ਕੇ ਸੌਂ ਗਏ ਸੀ। ਬੱਤਾ ਤੁਹਾਨੂੰ ਪਤਾ ਆਪਣਾ ਟੁੱਟ ਗਿਆ ਮਗਰਲਾ, ਤੇ ਹੁਣ ਰੱਸੇ ਜਿਹੇ ਕੱਸਣ ਲੱਗਿਆ ਮੈਂ, ਥੋੜ੍ਹੇ ਥੋੜ੍ਹੇ ਰੱਸੇ ਕੱਸਦੀ ਇੱਕ ਵਾਰੀ, ਤੇ ਬਾਕੀ ਓਕੇ ਆ। ਹਾਂ, ਨਿਕਲਦੀਆਂ ਨੇ ਟਾਹਣੀਆਂ ਉੱਪਰ ਨੂੰ ਜਾਂ ਟਾਹਲੀਆਂ ਦੇ ਪੱਤੇ ਝਾੜਦਾ ਜਾਂਦਾ ਭੌਰ ਨਹੀਂ ਪਤਲੇ ਇੱਥੇ ਹੋਈ ਗੱਲ ਸਿੱਧ ਹੈ। ਲਿਆ ਖੋਲ ਛੱਡਾਂ ਇਧਰੋਂ ਕਰ ਢਿੱਲਾ ਥੱਲੇ ਨੂੰ। ਗੱਡੀ ਦਾ ਪੋਲਿਊਸ਼ਨ ਖਤਮ ਹੋ ਗਿਆ। ਪੋਲਿਊਸ਼ਨ ਖਤਮ ਦਾ 2 ਤੋਂ 3 ਦਿਨ ਹੋ ਗਏ ਸੀ। ਤੇ ਆਹ ਉਰੇ ਮਿਲਿਆ ਆਪਾਂ ਨੂੰ ਬੰਦਾ ਇੱਕ, ਇਹਨੂੰ ਪਤਾ ਕਰਦੇ ਆ ਕੀ ਹਿਸਾਬ ਕਿਤਾਬ ਹੈ ਇਹਦਾ। ਗੱਡੀ ਆਪਣੀ ਪਰਲੇ ਪਾਸੇ, ਮਤਲਬ ਫੋਟੋ ਫੋਟੋ ਖਿੱਚੀ ਆ ਯਾਰ। ਪੋਲਿਊਸ਼ਨ ਬਣਾਉਣਾ ਗਾੜੀ ਦਾ। ਪੋਲਿਊਸ਼ਨ ਹੈ।
इधर है।
हाँ, ये तो ब्लॉग बना दो, बना दो। फोटो खींचना पड़ेगा हैं?
फोटो आरसी।
आ जा, बना दो। कितने टाइम का बनेगा?
हो जाते, हो जाते।
हैं?
हो जाते भाई, 5 मिनट के।
नहीं नहीं, ये कितना, 6 महीने का?
1 साल का।
हाँ, ਬਣਾ ਦੋ। ਚੱਲ। ਪਹਾੜ ਜਿਹੜੀ ਆਪਾਂ ਪਹਿਲਾਂ ਦਿਖਾਇਆ ਤੁਹਾਨੂੰ, ਆ ਵੀ ਆਇਆ, ਜਿਵੇਂ ਦੇਖੋ ਪੱਥਰ ਤੇ ਪੱਥਰ ਧਰਿਆ ਹੁੰਦਾ ਹਨਾ, ਇਹਨੂੰ ਕਹਿੰਦੇ ਨੇ ਕੁਦਰਤ। ਹੁਣ ਇਹ ਪੱਥਰ ਰੱਖੇ ਤਾਂ ਹੋਏ ਨਹੀਂ, ਬਸ ਪਹਾੜ ਹੀ ਇਹ ਜਿਹਾ ਇਹ। ਇਹ ਸਾਰੇ ਉਰੇ ਐਂ ਹੀ ਨੇ। ਬਾਹਲੀ ਕੁਦਰਤ ਰੱਬ ਭਾਈ ਬੇਅੰਤ ਆ, ਕੋਈ ਪਤਾ ਨਹੀਂ।
ਉਹ ਸੋਨਾ ਹੀ ਆ ਲਾਲਾ, ਭੋਰਾ ਤਾਂ ਯਕੀਨ ਰੱਖ।
ਇੰਨਾ ਸੋਹਣੇ ਜੰਗਲ ਆਏ ਨੇ, ਅੱਗੇ ਆਉਣਗੇ ਜੰਗਲ ਤੁਹਾਨੂੰ ਦਿਖਾਉਣਾ ਨਰਸਿੰਗ ਕੋਲੇ।
ਸੋਨਾ ਬਹੁਤ ਮਹਿੰਗਾ ਹੁੰਦਾ ਜਾਗਰਾ, ਯਕੀਨ ਯਕੂਨ ਦਾ ਕੀ ਮੁੱਲ।
ਵਾਹ ਜੀ ਵਾਹ। ਉਹਨਾਂ ਨੇ ਇੰਨੇ ਜਾਨਵਰ ਨੇ ਉੱਥੇ ਆਲੇ ਦੁਆਲੇ ਲੱਕ ਉਹ ਲਾਤੀ ਲੋਹੇ ਦੀ ਪਲੇਟ 10-10 ਫੁੱਟ ਦੀ ਵੀ ਜਾਨਵਰ ਇੱਧਰ ਨਾ ਆਉਣ।
ਆ ਲੈ ਫੜ ਪੈਸੇ।
ਅੱਗੇ ਦੇਖੀ ਜਾਇਓ, ਜੁੜੇ ਰਹੋ, ਵਧੀਆ ਵਧੀਆ ਮਿਲੂ ਤੁਹਾਨੂੰ ਦੇਖਣ ਨੂੰ ਜੁਗਾੜਮੈਂਟ।
ਉਹ ਗਿਣਦਾ ਕੀ ਐ?
ਆ ਦੇਖ ਇੱਧਰ ਝੋਨਾ ਆਇਆ ਹੁੰਦਾ, ਦੇਖੋ ਸੜਕਾਂ ਤੇ ਸੁਕਾਉਂਦੇ ਨੇ, ਉਰੀ ਵੇਚਦੇ ਨੇ,
ਮੈਂ ਤੇਰੇ ਨਾਲ ਕੋਈ ਬੇਈਮਾਨੀ ਨਹੀਂ ਕਰਦਾ।
ਐਂ ਵੇਚਦੇ ਨੇ ਸਾਰਾ।
ਓਹੋ, ਹਿਸਾਬ ਕਿਤਾਬ ਤਾਂ ਸਾਡੇ ਖੂਨ 'ਚ ਹੈ, ਜਿਵੇਂ ਤੇਰੇ ਖੂਨ 'ਚ ਵੈਲ ਪੁਣਾ।
ਮਿੱਤਰਾਂ ਦੇ ਜੰਕਸ਼ਨ ਤੇ ਅੱਜ ਲੱਗੀਆਂ ਮਹਿਫਲਾਂ ਨਾਰੇ।
ਹਾਂ, ਆ ਛੋਟੇ ਨੂੰ ਦੇਖ।
ਲਾਈਨ ਨਾਲ ਨਾਲ ਬਾਥਰੂਮ ਬੂਥਰੂਮ ਐਨ ਓਕੇ ਦੀ ਰਿਪੋਰਟ ਨੇ। ਇਹਨੂੰ ਕਹਿੰਦੇ ਨੇ ਸਾਊਥ। ਖਾਈਏ ਪੀਏ ਕੁਛ, ਭੁੱਖ ਲੱਗੀ ਹੋਈ ਆ। ਓਏ ਲੱਡੂ ਪਏ ਨੇ, ਓਏ ਇਹ ਲੱਡੂ ਖਾਵਾਂਗੇ। ਓਏ ਮੋਟਰ ਮਿੱਤਰਾਂ ਦਾ ਜਹਾਜ਼ ਬਣਾ ਕੇ ਬੜਾ ਰੋਹ ਪੈਂਦਾ ਗੱਡੀ ਦਾ ਨਾ ਬਾਈ, ਸੋਹਣੀ ਲੱਗਦੀ ਹੈ ਨਾ, ਦੱਸਿਓ ਫਿਰ ਕਮੈਂਟਾਂ 'ਚ। ਹੈਂ ਕਿਆ ਜੇ ਲੱਡੂ ਦੇਣਾ ਹੈ ਗਿਆ ਲੱਡੂ।
ਮੋਤੀਚੂਰ ਦਾ ਲੱਡੂ ਖਾਇਆ, ਮੋਤੀਚੂਰ ਦਾ ਲੱਡੂ ਮਿਲ ਗਿਆ ਆਪਾਂ ਨੂੰ। ਆਹਾ ਹਾ, ਨਜ਼ਾਰੇ ਹੀ ਆ। ਬੈਠੇ ਨੇ, ਮੈਨੂੰ ਤਾਂ ਇਹ ਵੀ ਨਹੀਂ ਪਤਾ ਮੋਬਾਈਲ ਮੂਲੀ ਖੋਹ ਕੇ ਲੈ ਜਾਣ। ਆ ਘੋੜੇ ਦੇ ਬੜਾ ਬੱਲਬ, ਇਹਨੂੰ ਕਹਿੰਦੇ ਨੇ ਬੱਲਬ, ਬਾਹਲੀ ਘੈਂਟ ਚੀਜ਼ ਆ। ਗੈਸ ਵੀ ਆ, ਡੀਜ਼ਲ ਵੀ ਆ, ਸਾਰਾ ਕੁਝ ਹੀ ਆ। ਓਏ ਉਸਤਾਦ, ਵਿੱਚ ਚੜ੍ਹ ਗਿਆ। ये मोबाइल उठा के ले जाएंगे, मोबाइल, ਸ਼ੀਸ਼ਾ ਚਾੜ੍ਹ ਦੇ। ਵਿੱਚ ਚੜ੍ਹ ਗਿਆ ਜੀ। ਆਪਣਾ ਜਹਾਜ਼ ਆ ਖੜ੍ਹਾ, ਆਪਣਾ ਬੱਲਬ ਦਾ ਆਹੀ ਆ। ਅੱਗੇ ਮਹਾਰਾਸ਼ਟਰ ਬਾਰਡਰ ਤੇ ਆਪਣਾ ਹੈ 43920। और ठीक ठाक हो? अच्छे हो? ये है भाई हमारे ਕਾਲੇ ਕਾਲੇ ਸੇ। ਤੇ ਹੁਣ ਆਪਾਂ ਜਾ ਕੇ ਕਰਾਈਏ ਐਂਟਰੀ। ਪੂਰੀ ਪੂਰੀ ਹੋਈ ਆ 43920। ਕੁਆਂਟਲ ਦਾ ਫਰਜ਼ ਇਹ ਇਹਦਾ ਪੈ ਜਾਂਦੇ ਆ ਜਦੀ ਕਹਿੰਦੇ ਨੇ, ਆ ਜਾ ਮਿੱਤਰਾ, ਦਈਏ ਤੂੰ। ਐਂਟਰੀ ਦੇਖਿਆ ਕਿੰਨੀ ਦਿੰਦੇ ਨੇ, ਉਹ ਸਾਹਮਣੇ ਐਂਟਰੀ ਹੁੰਦੀ। ਆ ਜਾਓ ਫਿਰ ਬਾਰਡਰ ਤੇ ਚੱਲੀਏ। ਆ ਵੀ PB ਤੇਰਾ ਨੰਬਰ 1897, ਗੱਡੀ ਨੰਬਰ ਬੜੇਮਿਆਂ ਵਾਲੀ। ਚਲੋ ਵੀ, ਉਹ ਦੇਖੋ ਸਾਹਮਣੇ, ਉੱਥੇ ਆਉਂਦੀ ਹੈ ਐਂਟਰੀ। ਆ ਜਾਓ ਫਿਰ ਆਪਾਂ ਕਰਾ ਕੇ ਆਈਏ ਐਂਟਰੀ। ਇਹ ਸੀਗਾ 97 ਰੁਪਏ ਡੀਜ਼ਲ ਤੇਲੰਗਾਨਾ ਚ, ਉਰੇ ਆ 91 ਰੁਪਏ। 250 ਲੀਟਰ ਡਾਲ ਦੇ, 250। ਤੇ ਉੱਥੇ ਤਾਂ ਕਰਕੇ ਆਪਾਂ ਕੱਲ੍ਹ ਉੱਥੇ ਵੀ 150 ਲੀਟਰ ਪਵਾਇਆ ਸੀ, ਹੁਣ ਉਰੇ ਪਵਾ ਲਾਂਗੇ। ਦੇਖ ਲਓ, 100 ਲੀਟਰ ਮਗਰ 700 ਦਾ ਫਰਕ ਆ, ਉਰੇ 91, ਉੱਥੇ 97। ਤੇਲੰਗਾਨਾ ਡੀਜ਼ਲ ਬਹੁਤ ਮਹਿੰਗਾ। ਚਲੋ, ਡੀਜ਼ਲ ਤਾਂ ਹੁਣ ਪਵਾਉਣਾ ਹੀ ਐ। ਹੁਣ ਅੱਗੇ ਜਾਵਾਂਗੇ ਸਿੱਧਾ ਯੂਪੀ ਚ। ਆਪਾਂ ਯੂਰੀਆ ਵੀ ਲੈ ਲਿਆ, ਸਾਰਾ ਕੁਝ ਓਕੇ ਆਉਂਦੀ ਰਿਪੋਰਟ ਆ ਹੁਣ ਆਪਣਾ। ਟਾਇਰ ਟੂਰ ਚੈੱਕ ਨੇ। तो तेलंगाना में 97 रेट था ना, तेलंगाना में डीजल का?
5-6 रुपए महंगा।
हाँ, इधर से तभी इधर डलवाया आके। ये क्या है? तमाकू। हमारे और हिसाब से खाते हैं, तुम्हारे और हिसाब से खाते हैं। ये मुंह में डाल लेते हैं। ਨਾਗਪੁਰ ਤੋਂ ਆਪਾਂ ਆ ਗਏ, ਮਤਲਬ ਪਿੱਛੇ ਆ ਗਏ 30 ਕਿਲੋਮੀਟਰ ਜ਼ਿਆਦਾ। ਤੇ ਸ਼ੀਸ਼ੇ ਸਾਫ਼ ਕਰ ਲਈਏ। ਸ਼ੀਸ਼ੇ ਲੱਗਿਆ ਸਾਫ਼ ਇੱਧਰ ਕਰਨ ਬੰਦਾ ਆਪਣਾ। ਆਪਾਂ ਪੀਂਦੇ ਹਾਂ ਜਦ ਤੱਕ ਚਾਹ। ਸੂਰਜ ਅਸਤ ਬਾਬੇ ਮਸਤ। ਦਿਨ ਦਾ ਸਵਾਦ ਘੱਟ ਆਉਂਦਾ, ਰਾਤ ਨੂੰ ਸੂਰਜ ਛਿਪ ਪੈਂਦਾ, ਫਿਰ ਵੱਧ ਸਵਾਦ ਆਉਂਦਾ। ਇੰਨੇ ਕੁ ਹਾਈਟ ਹੋਵੇ, ਗੱਡੀ ਚਲਾਉਣ ਦਾ ਨਜ਼ਾਰਾ ਹੀ ਵੱਖਰਾ ਆ ਜਾਂਦਾ। ਚਾਹ ਵੀ ਮੱਲਾ, ਚਾਹ ਪਿਆ ਓਏ। ਬਾਈ ਜੀ ਹੁਣੀ ਆਏ ਨੇ, ਚਾਹ ਪਿਆਓ। ਉਰੇ ਇੱਕ ਫੋਟੋ ਖਿੱਚੀ ਦੇ ਗੱਡੀ ਦੀ ਨਾ, ਰੀਲ ਬਣਾਈਏ ਵਧੀਆ ਜੀ, ਸੋਹਣੀ ਆਊ। ਚਲੋ ਦੇਖਦੇ ਆਂ।